ਚੌਹਾਨ ਸਾਹਿਬ, ਤੁਹਾਡੀ ਇਹਨਾਂ ਹੀ ਜਿਹੜੀਆਂ ਐਂਟੀ ਗੈਂਗਸਟਰਸ ਜਿਹੜੀਆਂ ਗਤੀਵਿਧੀਆਂ ਦੇ ਦੌਰਾਨ ਤੁਹਾਡੇ ਯਾਦ ਹੋਊ, ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਬੜਾ ਚਰਚਿਤ ਇਨਸੀਡੈਂਟ ਹੋਇਆ ਸੀ ਸੋਸ਼ਲ ਮੀਡੀਆ ਤੇ, ਜਦੋਂ ਤੁਸੀਂ ਅਹ, ਇੱਕ ਇੱਦਾਂ ਹੀ ਆਪਰੇਸ਼ਨ ਹੋਇਆ, ਤੁਹਾਨੂੰ ਪਤਾ ਲੱਗਿਆ ਵੀ ਟੈ- ਜਿਹੜੇ ਹੈ ਗੈਂਗਸਟਰ ਜਿਹੜੇ ਆ ਉਹ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਅਜਨਾਲਾ ਏਰੀਆ ਦੇ ਵਿੱਚ ਕਿਤੇ ਲੁਕੇ ਹੋਏ ਸੀ। ਉੱਥੇ ਅ, ਤਿੰਨ ਗੈਂਗਸਟਰ ਜਿਹੜੇ ਉਹ ਫੜੇ ਜਾਂਦੇ ਨੇ। ਉਹਨਾਂ ਦਾ ਅਪਰਾਧਿਕ ਪਿਛੋਕੜ ਕੀ ਸੀ ਤੇ ਕਿਵੇਂ ਉਹ ਬੰਦੇ ਕਾਬੂ ਆਏ ਸਾਰੇ?
ਅ, ਜਿੱਥੋਂ ਤੱਕ ਮੈਨੂੰ ਯਾਦ ਆਉਂਦਾ ਜੀ, ਇਹ ਇੱਕ ਅਮ, ਪ੍ਰੀਤ ਸੇਖੋਂ ਅ, ਨਾਂ ਦਾ ਇੱਕ ਗੈਂਗਸਟਰ ਸੀਗਾ। ਇਹ ਤਕਰੀਬਨ ਵੀਹ ਸੌ ਉੱਨੀ ਦੇ ਵਿੱਚ ਇਹਨੇ ਅਮਨਦੀਪ ਫੌਜੀ, ਅਮ, ਇੱਕ ਉਸ ਟਾਈਮ ਦੇ ਪੱਟੀ ਦੇ ਜਿਹੜੇ ਅ, ਆਪਣਾ ਸਰਦਾਰ ਦੇ ਅ, ਆਦੇਸ਼ ਪ੍ਰਤਾਪ ਕੈਰੋਂ ਸੀਗੇ, ਉਹਨਾਂ ਦਾ ਸਪੋਰਟਰ ਸੀਗਾ ਤੇ ਇਹਦਾ ਮਰਡਰ ਕਰਤਾ ਸੀਗਾ। ਮਰਡਰ ਕਰਕੇ ਉਦੋਂ ਤੋਂ ਇਹ ਭਗੌੜਾ ਚੱਲ ਰਿਹਾ ਸੀ ਤੇ ਇਹਦੀ ਜਿਹੜੀ ਹੈਗੀ ਇਹਨਾਂ ਦਾ ਕੋਈ ਗੈਂਗ ਜਿਹੜਾ ਜੱਗੂ ਭਗਵਾਨਪੁਰੀਆ ਨੇ, ਸ਼ਾਇਦ ਉਹਨਾਂ ਦੇ ਗਰੁੱਪ ਦਾ ਇਹ ਬੰਦਾ ਸੀ। ਇਹਨੇ ਇਹਨਾਂ ਇਹਨਾਂ ਨੇ ਜ਼ਿੰਮੇਵਾਰੀ ਵੀ ਲਈ ਸੀ ਸੋਸ਼ਲ ਮੀਡੀਆ ਤੇ, ਪਰ ਉਸ ਏਰੀਏ ਦੇ ਵਿੱਚ ਕਾਫੀ ਇਹਨੇ ਦਹਿਸ਼ਤ ਫੈਲਾਈ ਹੋਈ ਸੀ।
ਅਲਾਈ ਸੀ ਉਹਨਾਂ ਦਾ।
ਕਾਫੀ ਦੇਰ ਤੋਂ ਅਬਸਕੌਂਡਿੰਗ ਚੱਲ ਰਿਹਾ ਸੀ। ਉਹ ਫਿਰ ਹੌਲੀ ਹੌਲੀ ਜਿਹੜੀ ਹੈਗੀ ਇਨਫੋਰਮੇਸ਼ਨ ਡਿਵੈਲਪ ਕਰਕੇ ਇਹਦਾ ਪਤਾ ਲੱਗਿਆ ਸੀ ਅਜਨਾਲੇ ਦੇ ਕੋਲ ਕੋਈ ਪਿੰਡ ਹੈਗਾ ਚਮਿਆਰੀ, ਉਹਦੇ ਵਿੱਚ ਇਹ ਅ, ਲੁਕਿਆ ਹੋਇਆ ਸੀ। ਉੱਥੇ ਅ, ਮੇਰੇ ਯਾਦ ਹੈ ਹੁਣ, ਉੱਥੇ ਅ, ਅਸੀਂ ਆਪਰੇਸ਼ਨ ਪਲਾਨ ਕੀਤਾ ਤੇ ਆਪਰੇਸ਼ਨ ਪਲਾਨ ਕਰਕੇ ਅਮ, ਉਹਦੇ 'ਚ ਸਾਰੇ ਘਰ ਨੂੰ ਘੇਰਾ ਪਾਇਆ। ਘੇਰਾ ਪਾ ਕੇ ਇਨਫੈਕਟ ਬੜਾ ਉਹ ਡਰਾਮੈਟਿਕ ਹੋਇਆ ਕਿ ਉਹਨੇ ਅਮ, ਆਪਣਾ ਜਦੋਂ ਉਹਨੇ ਪਤਾ ਲੱਗ ਗਿਆ ਵੀ ਘੇਰਾ ਪਾ ਲਿਆ ਤਾਂ ਉਹਨੇ ਲਾਈਵ ਔਨ ਕੈਮਰਾ ਚਲਾ ਗਿਆ ਉਹ। ਉਹਨੇ ਫੇਸਬੁੱਕ ਦੇ ਉੱਤੇ ਖੁਦ ਲਾਈਵ ਹੋ ਗਿਆ।
ਖੁਦ ਹੀ ਆਨਲਾਈਨ?
ਉਹਨੂੰ ਐਕਚੁਅਲੀ ਉਹਨੇ ਗੋਲੀ ਚਲਾਤੀ ਸਾਡੇ ਉਹ ਉਹ ਗੇਟ ਦੇ, ਉਹਨੂੰ ਪੁ- ਪੁਲਿਸ ਦਾ ਪਤਾ ਲੱਗਿਆ ਤਾਂ ਉਹ ਗੋਲੀ ਸਿੱਧੀ ਗੇਟ ਦੇ ਵਿੱਚ ਦੀ, ਅ, ਉਹਨੂੰ ਪਤਾ ਲੱਗਿਆ ਪੁਲਿਸ ਐਂਟਰ ਕਰ ਰਹੀ ਹੈ, ਲੋਹੇ ਦੇ ਗੇਟ ਦੇ ਵਿੱਚ ਦੀ ਗੋਲੀ ਨਿਕਲ ਗਈ। ਲੱਗੀ ਕਿਸੇ ਨੂੰ ਨਹੀਂ, ਬਟ ਜਦੋਂ ਗੋਲੀ ਚਲਾਤੀ ਤਾਂ ਅੱਛਾ, ਉਹ ਘਰ ਜਿਹੜਾ ਸੀਗਾ ਪਿੰਡ ਦੇ ਅੰਦਰ ਸੀ ਤੇ ਆਪਣੇ ਆਪ ਨੂੰ ਅਸੀਂ ਉਹਨੂੰ ਸਰੈਂਡਰ ਕਰਨ ਨੂੰ ਕਹਿ ਰਹੇ ਸੀ।
ਅੱਛਾ, ਓਕੇ।
ਸਰੈਂਡਰ ਕਰਾਉਣ ਨੂੰ, ਸਰੈਂਡਰ ਕਰਨ ਨੂੰ ਉਹ ਤਿਆਰ ਨਹੀਂ ਸੀ। ਉਹ ਅਲਟੀਮੇਟਲੀ ਉਹਨੇ ਫਿਰ ਲਾਈਵ ਹੋ ਗਿਆ। ਲਾਈਵ ਹੋ ਕੇ ਤੇ ਉਹ ਸਾਰਾ ਸੀਨ ਜਿਹੜਾ ਹੈਗਾ ਉਹ ਪੁਲਿਸ ਦਾ ਹੋਰ ਦਾ ਸਾਰੀ ਉਹ ਲਾਈਵ ਚਲਿਆ ਗਿਆ। ਈਵਨ ਸੋ ਮੱਚ ਸੋ ਵੀ ਅ, ਉਹਦੇ ਚ ਡੀਐਸਪੀ ਵਿਕਰਮ ਬਰਾੜ ਵੀ ਇਨਵੋਲਵਡ ਸੀ, ਨਾਲ ਸੀ। ਤਕਰੀਬਨ ਅਸੀਂ ਉਹਦੇ ਉਹ 'ਚ ਕੋਠੇ ਕਾਠੇ ਦੀਆਂ ਉਹਦੀਆਂ ਛੱਤਾਂ ਦੇ ਉੱਤੇ ਉਹਨਾਂ ਨੂੰ ਕਵਰ ਲਿਆ ਹੋਇਆ ਸੀਗਾ, ਉਹਨੂੰ ਜ਼ੀਰੋ ਇਨ ਕਰਕੇ ਘਰ ਦੇ ਵਿੱਚ ਕਨਫਾਈਨ ਕੀਤਾ। ਘਰ ਦੇ ਅੰਦਰ ਇੱਕ ਬੱਚੀ ਸੀ, ਇੱਕ ਲੇਡੀ ਸੀ ਤੇ ਸਾਨੂੰ ਇਹ ਡਰ ਸੀਗਾ ਕਿ ਵੀ ਜੇ ਬਾਈ ਚਾਂਸ ਇਹ ਬੇਵਕੂਫ ਬੰਦਾ ਉਹਨਾਂ ਨੂੰ ਕਿਸੇ ਦਾ ਨੁਕਸਾਨ ਨਾ ਕਰ ਦੇ ਜਾਂ ਉਹਨਾਂ ਨੂੰ ਹੋਸਟੇਜ ਨਾ ਲੈ ਲੇ।
ਅੱਛਾ, ਉਹਨਾਂ ਦਾ ਨੁਕਸਾਨ ਨਾ ਹੋ।
ਸੋ ਬੜਾ ਚੈਲੰਜਿੰਗ ਟਾਈਮ ਸੀ ਉਹ। ਉਹਦੇ ਨਾਲ ਮਤਲਬ ਫਿਰ ਸਾਨੂੰ ਅਸੀਂ ਲਾਈਵ ਫਿਰ ਸਾਡੀ ਅਸੀਂ ਵੀ ਵੀਡੀਓ ਵੀਡੀਓ ਰਿਕਾਰਡਿੰਗ ਉਹਦੀਆਂ ਦੀਆਂ ਕੀਤੀਆਂ, ਸ਼ਾਇਦ ਉਹਦੇ ਵਾਇਰਲ ਵੀ ਬਹੁਤ ਹੋਈ ਸੀ। ਵਿਕਰਮ ਬਰਾੜ ਨੇ ਕਾਫੀ ਉਹਨੂੰ ਜਿਵੇਂ ਉਹਨੂੰ ਸਰੈਂਡਰ ਕਰਨ ਨੂੰ ਕਿਹਾ, ਫਿਰ ਉਹਨੂੰ ਕੌਨਫੀਡੈਂਸ ਚ ਲਿਆ, ਫਿਰ ਉਹਦਾ ਮ- ਉਹਨੂੰ ਇਸ ਗੱਲ ਦਾ ਦੱਸਿਆ ਵੀ ਉਹਨੂੰ ਇਹ ਡਰ ਸੀਗਾ ਕਿ ਤੇ ਪੁਲਿਸ ਮੈਨੂੰ ਮਾਰ ਨਾ ਦੇਵੇ।
ਬਹੁਤ ਹੋਈ ਸੀ।
ਉਹਨੂੰ ਇਸ ਗੱਲ 'ਚ ਕੌਨਫੀਡੈਂਸ ਬਿਲਡ ਅਪ ਕੀਤਾ ਉਹਦਾ, ਫਿਰ ਉਹਨੂੰ ਜਾ ਕੇ ਅਲਟੀਮੇਟਲੀ ਉਹਨੇ ਹੱਥ ਖੜੇ ਕਰਕੇ ਸਰੈਂਡਰ ਕੀਤਾ। ਉਹ ਬੜਾ ਇੱਕ ਸੈਂਸੇਸ਼ਨਲ ਤੇ ਡਰਾਮੇਟਾਈਜ਼ਡ ਸ਼ੂਟ ਆਊਟ ਸੀ।
ਉਹ ਫਿਰ ਜਿਹੜੇ ਜਿਹੜਾ ਤੁਹਾਡਾ ਇੱਕ ਤੁਹਾਨੂੰ ਇੱਕ ਉਹ ਇੱਕ ਇੱਕ ਤਰ੍ਹਾਂ ਨਾਲ ਖਤਰਾ ਸੀ, ਡਰ ਸੀ ਵੀ ਉਹ ਸਿਵਲੀਅਨਸ ਨੇ ਜਿਹੜੇ ਲੇਡੀ ਤੇ ਬੱਚੀ, ਉਹਨਾਂ ਦਾ ਨੁਕਸਾਨ ਨਾ ਹੋ ਜਾਏ, ਉਹਨਾਂ ਨੂੰ ਫਿਰ ਤੁਸੀਂ ਕਿਵੇਂ ਬਚਾਇਆ?
ਹਾਂਜੀ, ਹਾਂ, ਪਿੰਡ ਦੇ ਆ। ਹਾਂ, ਉਹ ਰਿਸ਼ਤੇਦਾਰ ਨੇ। ਉਹਨਾਂ ਨੂੰ ਫਿਰ ਜਦੋਂ ਇਹਨੂੰ ਕਨਵਿੰਸ ਕੀਤਾ ਕਿ ਤੂੰ ਇਹਨਾਂ ਨੂੰ ਛੱਡ ਦੇ, ਪਹਿਲਾਂ ਤਾਂ ਉਹਨੂੰ ਇਸ ਗੱਲ ਤੇ ਕਨਵਿੰਸ ਕਰ ਰਹੇ ਸੀਗੇ। ਫਿਰ ਉਹਨੇ ਆਪਣਾ ਜਿਹੜਾ ਉਹਦੇ ਨਾਲ ਦੇ ਬੰਦੇ ਜਿਹੜਾ ਹੈਗਾ ਉਹਨੂੰ ਉਹ ਉਹ ਉਹਨੂੰ ਸਰੈਂਡਰ ਕਰ ਲਿਆ, ਉਹਨੂੰ ਪਹਿਲਾਂ ਅਸੀਂ ਫੜ ਲਿਆ। ਫਿਰ ਇਹਨੇ ਹੌਲੀ ਹੌਲੀ ਮੰਨਿਆ ਤੇ ਜਿਹਦੇ ਕਰਕੇ ਉਹਨੂੰ ਕਾਫੀ ਨੈਗੋਸੀਏਸ਼ਨ ਕੀ ਕਰਨੀ ਪਈ। ਸੋ ਮਤਲਬ ਉੱਥੇ ਲੱਗ ਗਿਆ ਹੁਣ ਅੱਧ ਪੌਣਾ ਘੰਟਾ, ਅੱਧਾ ਪੌਣਾ ਘੰਟਾ, ਤੇ ਮੇਰੇ ਮੇਰਾ ਖਿਆਲ ਹੈ ਵੀ ਕਾਫੀ ਜਦੋਜਹਿਦ ਚੱਲੀ।
ਕਿੰਨਾ ਟਾਈਮ ਲੱਗਿਆ ਉੱਤੇ?
ਤੇ ਉਹ ਮੈਂ ਜਿਹੜਾ ਮੈਂ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਵੀ ਜਿਹੜਾ ਇੱਕ ਆਮ ਤੌਰ ਤੇ ਇੱਕ ਪਰਸੈਪਸ਼ਨ ਬਣਿਆ ਜਾਂਦਾ ਹੈ ਕਿ ਜੀ ਵੀ ਪੁਲਿਸ ਐਨਕਾਊਂਟਰ ਹੀ ਕਰਨ ਜਾਣ ਜਾਂਦੀ ਹੈ, ਜਾਂ ਉਹ ਇਹੋ ਜਿਹਾ ਕੋਈ ਮਕਸਦ ਮਨਸ਼ਾ ਨਹੀਂ ਹੁੰਦਾ, ਨਾ ਹੀ ਇਹੋ ਜਿਹਾ ਕੋਈ ਮੈਂਡੇਟ ਹੈ ਉਹ।
ਐਨਕਾਊਂਟਰ ਕਰਦੀ
ਪਰ ਇਹ ਹੈਗਾ ਕਿ ਜਿੱਥੇ ਹੁਣ ਪੁਲਿਸ ਦੇ ਉੱਤੇ ਫਾਇਰ ਕੋਈ ਕਰੂਗਾ ਤੇ as a right of self defence any police officer, even other civilian ਨੂੰ ਵੀ ਰਾਈਟ, ਸਿਵਲੀਅਨ ਨੂੰ ਵੀ ਸੈਲਫ ਡਿਫੈਂਸ ਦਾ ਅਧਿਕਾਰ ਹੈ।
ਐਨੀ ਸਿਵਲੀਅਨ ਸਿਵਲੀਅਨ
ਸੋ ਉਹਦੇ ਤਹਿਤ ਆਪਣੇ ਆਪ ਨੂੰ ਜਾਂ ਕਿਸੇ ਹੋਰ ਦੀ ਜਾਨ ਮਾਲ ਦੀ ਰੱਖਿਆ ਕਰਨ ਵਾਸਤੇ ਜੇ ਗੋਲੀ ਚਲਾਉਣੀ ਪੈਂਦੀ ਹੈ ਤਾਂ ਉਹ ਉਹਨੂੰ ਐਜ਼ ਪਰ ਲਾਅ ਜਿਹੜਾ ਹੈਗਾ ਉਹ ਐਕਟ ਕੀਤਾ ਜਾਂਦਾ। ਇਸੇ ਕਰਕੇ ਜਿੰਨੀ ਵੀ ਤਕਰੀਬਨ ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ ਜਾਂ ਹੁਣ ਏਜੀਟੀਐਫ ਵੱਲੋਂ ਜਿਹੜੇ ਹੈਗੇ ਨੇ ਪੁਲਿਸ ਐਕਸ਼ਨਸ ਹੋਏ ਨੇ, ਉਹਨਾਂ ਦੇ ਤਕਰੀਬਨ ਸਾਰਿਆਂ ਦੇ ਵਿੱਚ ਮੈਜਿਸਟਰੀਅਲ ਇਨਕੁਆਇਰੀ ਵੀ ਕੀਤੀ ਜਾਂਦੀ ਹੈ। ਜਿੱਥੇ ਕੋਈ ਡੈਥ ਹੋ ਜਾਂਦੀ, postmortem procedure, human rights ਜਿਹੜੀਆਂ ਨੈਸ਼ਨਲ ਹਿਊਮਨ ਰਾਈਟਸ ਕੰਡੀਸ਼ਨ ਜਿਹੜੀਆਂ ਹੈਗੀਆਂ ਨੇ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ ਜਿਹੜੀਆਂ ਇਨ ਬਿਨ ਪਾਲਣਾ ਕੀਤੀ ਜਾਂਦੀ ਹੈ, ਉਹਨਾਂ ਨੂੰ ਰਿਪੋਰਟ ਭੇਜੀ ਜਾਂਦੀ ਹੈ ਤੇ ਮੈਜਿਸਟਰੀਅਲ ਇਨਕੁਆਇਰੀ ਕਰਾਈ ਜਾਂਦੀ ਹੈ, ਮੈਡੀਕਲ ਉਹ ਸਾਰਾ ਪ੍ਰੋਸੀਜਰ ਹੈ ਉਹਨਾਂ ਸੈੱਟ ਡਿਸਾਈਡ ਕੀਤਾ ਹੋਇਆ ਜਿਹੜਾ ਉਹਨਾਂ ਨੇ, ਉਹਦੇ ਮੁਤਾਬਕ ਅਸੀਂ ਇੰਪਲੀਮੈਂਟ ਕਰਦੇ ਹਾਂ।
ਮੈਡੀਕਲ ਬੋਰਡ ਮੈਡੀਕਲ ਬੋਰਡ ਬਣਦਾ ਹੈ। ਹਾਂ।